ਦੋਸਤੋ, ਚੋਣ ਪ੍ਰਚਾਰ ਜੀ ਖਤਮ ਹੋ ਚੁੱਕਿਆ ਹੈ। ਅਸੀਂ ਜਿਵੇਂ ਕਿ ਮੈਸੇਜ ਆਪਾਂ ਸਾਰਿਆਂ ਤੋਂ ਲੈ ਰਹੇ ਹਾਂ, ਇਲੈਕਸ਼ਨ ਜਿਹੜੇ ਹੈਗੇ ਸ਼ਾਂਤੀਪੂਰਨ ਹੋਣੇ ਚਾਹੀਦੇ ਆ, ਕਿਉਂਕਿ ਇੱਕ ਵਾਰਡ ਦਾ ਛੋਟਾ ਜਿਹਾ ਇਲੈਕਸ਼ਨ ਹੈ, ਤਾਂ ਆਪਸੀ ਭਾਈਚਾਰੇ ਵਾਸਤੇ ਇੱਕ ਸੁਨੇਹਾ ਸਾਰਿਆਂ ਨੂੰ ਅ, ਦੇਣਾ ਚਾਹੁੰਦੇ ਆ ਕਿ ਇਲੈਕਸ਼ਨ ਹੋ ਜਾਣਗੇ, ਜਿਹਨੂੰ ਜਿਹੜਾ ਠੀਕ ਲੱਗਦਾ ਉਹਨੂੰ ਵੋਟ ਪਾਓ ਤੇ ਪਰ ਭਾਈਚਾਰਾ ਬਣਾ ਕੇ ਰੱਖੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭਾਈਚਾਰਾ ਸਾਂਝ ਰੱਖਣ।
ਤਾਂ ਸਾਰੇ ਵਾਰਡਾਂ 'ਚ ਜਾ ਕੇ ਅਸੀਂ ਮੁਹਿੰਮ ਚਲਾਈ ਹੋਈ ਹੈ। ਠੀਕ ਹੈ।
ਹਾਂ, ਇੱਕ ਮਿੰਟ, ਹਾਂ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਫੋਨ ਐਂਡ ਕਰ, Live ਹੈ, ਇੱਕ ਮਿੰਟ।
ਤਾਂ ਸਾਰੇ ਵਾਰਡਾਂ 'ਚ ਜਾ ਕੇ ਅਸੀਂ ਇਹ ਮੁਹਿੰਮ ਵਿੱਢੀ ਹੋਈ ਹੈ ਕਿ ਕੋਈ ਜਿੱਤੇ ਭਾਵੇਂ ਹਾਰੇ, ਕਾਇਮ ਰੱਖੋ ਭਾਈਚਾਰੇ।
ਇਹਨਾਂ ਇਹਨਾਂ ਤੋਂ ਕਰਾ ਲੈਂਦੇ, ਖੜ ਜਾ, ਖੜ ਜਾ।
ਅਮਰਜੀਤ ਇਹ ਰਾਜਾ ਜੀ ਹੈਗੇ ਆ।
ਉਹ ਵੀ ਚਾਹੀਦਾ, ਲੋਗੋ ਵੀ ਚਾਹੀਦਾ ਬਾਪੂ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦਿਖਾਣਾ ਨਹੀਂ ਹੈ। ਬਿਲਕੁਲ ਜੀ, ਜਿਹੜਾ ਇਲੈਕਸ਼ਨ ਆ ਇੱਕੀ ਤਰੀਕ ਨੂੰ, ਤਾਂ ਅਪੀਲ ਕੀਤੀ ਜਾ ਰਹੀ ਹੈ ਵੀ ਸ਼ਾਂਤੀਪੂਰਵਕ ਜਿਹੜੀ ਹੈ ਇਲੈਕਸ਼ਨ ਹੋਵੇ ਤੇ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਭਾਈਚਾਰਕ ਸਾਂਝ ਜਿਹੜੀ ਬਣਾ ਕੇ ਰੱਖਣ।
ਨਹੀਂ, ਮੈਂ ਖੜ ਗਿਆ।
ਹਾਂਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤੁਹਾਡਾ ਆਪਣਾ ਰਾਜਨ ਅਮਰਦੀਪ ਸਿੰਘ। ਅਹ ਜਿਹੜੀ ਕਿ ਆਮ ਆਦਮੀ ਪਾਰਟੀ ਹੈ, ਉਹਨੇ ਹੀ ਪਹਿਲਾਂ ਤੋਂ ਹੀ ਇਹੀ ਸਿਧਾਂਤ ਆਮ ਆਦਮੀ ਪਾਰਟੀ ਦੇ ਵੀ ਇਲੈਕਸ਼ਨ ਹਮੇਸ਼ਾ ਫੇਅਰ ਹੋਣੀ ਚਾਹੀਦੀ ਹੈ। ਕਈ ਪਾ- ਕਈ ਲੀਡਰਾਂ ਨੂੰ ਐਵੇਂ ਹੈ ਵੀ ਸ਼ਾਇਦ ਕਿਤੇ ਕੋਈ ਬੰਦਾ ਵੱਡਾ ਹੈਗਾ ਤੇ ਉੱਚ ਅਹੁਦਿਆਂ ਤੇ ਹੈ, ਧਨਾਢ ਹੈ, ਹੋਰ ਹੈ, ਉਹ ਐਵੇਂ ਲੋਕਾਂ ਨੂੰ ਡਰ ਜਾ ਪਿਆ ਹੋਇਆ ਵੀ ਸ਼ਾਇਦ ਕਿਤੇ ਇੱਥੇ ਜਿਹੜੀ ਇਲੈਕਸ਼ਨ ਹੈ ਉਹਦੇ 'ਚ ਕੋਈ ਦਿੱਕਤ ਆਊਗੀ। ਪਰ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਹਮੇਸ਼ਾ ਸਿਧਾਂਤਾਂ ਤੇ ਖੜੀ ਹੈ। ਇਲੈਕਸ਼ਨ ਬਿਲਕੁਲ neat and clean fair election ਹੋਊਗੀ। ਇੱਥੇ ਇੱਕ ਵੀ ਪਰਸੈਂਟ ਕੋਈ ਰੌਲਾ ਨਹੀਂ ਪਊਗਾ। ਆਰਾਮ ਨਾਲ ਲੋਕ ਇੱਥੇ ਵੋਟਾਂ ਪਾਉਣਗੇ ਅਤੇ ਵੋਟ ਪਾ ਕੇ ਆਪਦੇ ਘਰੇ ਜਾਣਗੇ। ਸ਼ਾਂਤੀਪੂਰਵਕ ਹੋਊਗੀ। ਸਾਰੀਆਂ ਪਾਰਟੀਆਂ ਨੂੰ ਮੈਂ ਬੇਨਤੀ ਕਰਦਾ ਕਿ ਇੱਥੇ ਸ਼ਾਂਤੀਪੂਰਵਕ ਹੈ ਜਿਹੜੀ ਉਹ ਇਲੈਕਸ਼ਨ ਹੋਣੀ ਚਾਹੀਦੀ ਹੈ ਤੇ ਸ਼ਾਂਤੀਪੂਰਵਕ ਆਪਾਂ ਰਹੀਏ। ਇਹ ਲੋਕਾਂ ਦਾ ਫੈਸਲਾ ਹੈ, ਜਿਹਦੇ ਹੱਕ 'ਚ ਭੁਗਤਣਗੇ ਉਹ ਉਹਨੂੰ ਆਪਣਾ ਮਨਜ਼ੂਰ ਹੋਣਾ ਚਾਹੀਦਾ ਹਰੇਕ ਕੈਂਡੀਡੇਟ ਨੂੰ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਸਾਰੇ ਆਪਾਂ ਪਾਰਟੀਆਂ ਵਾਲੇ ਸ਼ਾਂਤੀਪੂਰਵਕ ਇਸ ਇਲੈਕਸ਼ਨ ਨੂੰ ਨੇਪਰੇ ਚਾੜੀਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਭੱਲਾ ਸਾਹਿਬ,
ਹਾਂਜੀ, ਦੂਸਰਾ ਹੀ ਇੱਧਰ ਹੋ ਜਾਓ।
ਕੋਈ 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 ਨਹੀਂ।
ਬੇਨਤੀ ਹੈ ਵੀ ਚੋਣਾਂ ਸਾਡੇ ਸੰਵਿਧਾਨ ਦਾ, ਸਾਡੇ ਲੋਕਤੰਤਰ ਦਾ ਅਹਿਮ ਹਿੱਸਾ ਹੈ। ਹਰ ਇਨਸਾਨ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਹਰੇਕ ਇਨਸਾਨ ਨੂੰ ਵੋਟ ਲੜਨ ਦਾ ਅਧਿਕਾਰ ਹੈ, ਹਰੇਕ ਇਨਸਾਨ ਨੂੰ ਆਪਣਾ ਜਿਹੜਾ ਚੋਣ ਪ੍ਰਚਾਰ ਕਰਨ ਦਾ ਅਧਿਕਾਰ ਹੈ। ਸੋ ਸਾਰੇ ਪੰਜਾਬ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਅਮਨ ਅਮਾਨ ਦੇ ਨਾਲ ਸਾਰਾ ਜਿਹੜਾ ਇਹ ਚੋਣ ਦੀ ਪ੍ਰਕਿਰਿਆ ਹੋ ਰਹੀ ਹੈ। ਅੱਜ ਚੋਣ ਪ੍ਰਚਾਰ ਬੰਦ ਹੈ। ਸੋ ਬੇਨਤੀ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਆਪਾਂ ਪੁਰ ਅਮਨ ਇਹਨਾਂ ਵੋਟਾਂ ਦਾ ਭੁਗਤਾਨ ਕਰੀਏ।
ਜਿਨ੍ਹਾਂ ਉਮੀਦਵਾਰਾਂ ਨੂੰ ਜਿਹੜੇ ਲੋਕ ਹੈ ਫਤਵਾ ਦੇਣਗੇ, ਉਹਨਾਂ ਆਪਾਂ ਉਮੀਦਵਾਰਾਂ ਨੂੰ ਆਪਾਂ ਮੰਨੀਏ ਵੀ ਇਹ ਸਾਡੇ ਕਾਉਂਸਲਰ ਆ। ਸੋ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਬਿਨਾਂ ਆਪਾਂ ਡਰ ਦੇ, ਬਿਨਾਂ ਭੈ ਦੇ ਆਪਣੀ ਆਜ਼ਾਦੀ ਦੇ ਨਾਲ ਆਪਣੀ ਵੋਟ ਦਾ ਇਸਤੇਮਾਲ ਕਰੀਏ ਤੇ ਭਾਈਚਾਰਾ ਬਣਾ ਕੇ ਰੱਖੀਏ, ਕਿਉਂਕਿ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਕਿਤੇ ਲੋਕ ਸਭਾ ਵੋਟਾਂ ਆ ਗਈਆਂ, ਕਿਤੇ ਬਲਾਕ ਸਮਿਤੀ, ਕਿਤੇ ਜ਼ਿਲ੍ਹਾ ਪ੍ਰੀਸ਼ਦ, ਕਿਤੇ ਐਮਸੀ, ਕਿਤੇ ਹੋਰ ਜਿਹੜੀਆਂ ਇਲੈਕਸ਼ਨਾਂ ਆ ਗਈਆਂ। ਪਰ ਜੇਕਰ ਸਾਡਾ ਭਾਈਚਾਰਾ ਟੁੱਟ ਜੇ ਤਾਂ ਫਿਰ ਕਈ ਵਾਰ ਦਹਾਕੇ ਲੱਗ ਜਾਂਦੇ ਆ, ਪਿੰਡਾਂ 'ਚ ਦੁਸ਼ਮਣੀਆਂ ਪੈ ਜਾਂਦੀਆਂ, ਉਹ ਭਾਈਚਾਰਾ ਮੁੜ ਬਹਾਲ ਨਹੀਂ ਹੁੰਦਾ। ਇਸ ਕਰਕੇ ਭਾਈਚਾਰਾ ਬਣਾ ਕੇ ਰੱਖੋ, ਆਪਣੀ ਵੋਟ ਦਾ ਇਸਤੇਮਾਲ ਦੇਖ ਕੇ, ਸੋਚ ਕੇ, ਸਮਝ ਕੇ ਕਿ ਕਿਹੜਾ ਉਮੀਦਵਾਰ ਸਾਡੀ ਤਰੱਕੀ, ਕਿਹੜਾ ਉਮੀਦਵਾਰ ਸਾਡੀ ਖੁਸ਼ਹਾਲੀ, ਕਿਹੜਾ ਉਮੀਦਵਾਰ ਵਧੀਆ ਇਲਾਕੇ ਦਾ ਜਿਹੜਾ ਭਾਈਚਾਰਕ ਸਾਂਝ ਬਰਕਰਾਰ ਰੱਖ ਸਕਦਾ ਹੈ, ਉਸ ਨੂੰ ਆਪਾਂ ਫਤਵਾ ਦੇ ਕੇ ਜਿਹੜਾ ਆਪਣਾ ਨੁਮਾਇੰਦਾ ਚੁਣੀਏ।
ਬਿਲਕੁਲ ਜੀ। ਤਾਂ ਆਪਾਂ ਲੋਕਾਂ- ਦੁਨੀਆ ਨੂੰ ਦਿਖਾਉਣਾ ਕਿ ਸਾਡੇ ਡੈਮੋਕ੍ਰੇਸੀ ਦੀ, ਸਾਡੇ ਲੋਕਤੰਤਰ ਦੀ ਖੂਬਸੂਰਤੀ ਕਿੰਨੀ ਹੈ ਕਿ ਕਿਸ ਤਰ੍ਹਾਂ ਸ਼ਾਂਤੀਪੂਰਨ ਸਾਡੇ ਇਲੈਕਸ਼ਨ ਹੁੰਦੇ ਆ। ਜੇ ਕਿਉਂਕਿ ਖਬਰਾਂ ਸਾਰੇ ਵਰਲਡ ਤੱਕ ਜਾਣੀਆਂ ਨੇ ਕਿ ਕਿਸ ਤਰ੍ਹਾਂ ਇੱਥੇ ਸ਼ਾਂਤੀਪੂਰਨ ਇਲੈਕਸ਼ਨ ਹੁੰਦੇ ਆ। ਜੇਕਰ ਇੱਥੇ ਵੋਟਾਂ ਦੇ ਵਿੱਚ ਕੋਈ ਲੜਾਈ ਹੁੰਦੀ ਹੈ, ਝਗੜਾ ਹੁੰਦਾ ਹੈ, ਤਾਂ ਵਰਲਡ ਲੈਵਲ ਤੇ ਇਹ ਖਬਰ ਜਾਊਗੀ ਤੇ ਦੂ- ਸਾਡੀ ਡੈਮੋਕ੍ਰੇਸੀ ਹੈ ਉਹਦੀ ਬਦਨਾਮੀ ਹੈ। ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਆਪਦੇ ਡੈਮੋਕ੍ਰੇਸੀ ਜਿਹੜੀ ਹੈਗੀ ਹੈ ਖੂਬਸੂਰਤੀ, ਉਹ ਦੁਨੀਆ ਨੂੰ ਦਿਖਾਈਏ ਕਿ ਕਿਸ ਤਰ੍ਹਾਂ ਸਾਡੇ ਸ਼ਾਂਤੀਪੂਰਨ ਇਲੈਕਸ਼ਨ ਹੁੰਦੇ ਨੇ। ਇਲੈਕਸ਼ਨ ਆਉਂਦੇ ਜਾਂਦੇ ਨੇ, ਪਰ ਅਸੀਂ ਆਪਸੀ ਭਾਈਚਾਰਾ ਨਹੀਂ ਭੁੱਲਦੇ, ਆਪਸੀ ਭਾਈਚਾਰਾ ਸਾਡਾ ਹਮੇਸ਼ਾ ਕਾਇਮ ਰਹੂਗਾ। ਤਾਂ ਇੱਕੀ ਤਰੀਕ ਪਰਸੋਂ ਇਲੈਕਸ਼ਨ ਹੋਣੇ ਆ। ਸਾਰੇ ਵਾਰਡ ਵਾਸੀਆਂ ਨੂੰ, ਜਿੰਨੇ ਵੀ ਪੰਜਾਬ 'ਚ ਇਲੈਕਸ਼ਨ ਹੋ ਰਿਹਾ, ਜਿੱਥੇ ਵੀ ਇਲੈਕਸ਼ਨ ਹੋ ਰਿਹਾ, ਅਸੀਂ ਇਹੀ ਬੇਨਤੀ ਕਰਦੇ ਆ ਕਿ ਇਲੈਕਸ਼ਨ ਜਿਹੜੇ ਹੈਗੇ ਆ ਉਹ ਸ਼ਾਂਤੀਪੂਰਨ ਕੀਤੇ ਜਾਣ, ਆਪਸੀ ਭਾਈਚਾਰਾ ਬਣਾ ਕੇ ਰੱਖੋ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।